ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਪਾਈ ਹੈ ਜੀ ਗਿਆਰਾਂ ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਦੋ ਡਿਜ਼ਾਈਨ ਬਣਾਵਾਂਗੇ ਆਪਾਂ। ਤੇ ਆਪਾਂ ਵੱਧ ਕੁੰਡਿਆਂ ਦਾ ਹਿਸਾਬ ਲਾ ਲੈਂਦੇ ਹਾਂ, ਦੋ, ਚਾਰ, ਛੇ, ਅੱਠ, ਦਸ ਤੇ ਗਿਆਰਾਂ, ਦੋ, ਚਾਰ, ਛੇ, ਅੱਠ, ਦਸ, ਗਿਆਰਾਂ ਤੇ ਦੋ, ਚਾਰ, ਛੇ ਕੁੰਡੇ ਵੱਧ ਪਾਉਣੇ ਆ ਜੀ। ਗਿਆਰਾਂ ਗਿਆਰਾਂ ਕੁੰਡਿਆਂ ਦੇ ਹਿਸਾਬ ਨਾਲ ਪਾ ਕੇ ਆਪਾਂ ਤੇ ਛੇ ਕੁੰਡੇ ਆਪਾਂ ਵੱਧ ਪਾਉਣੇ ਆ, ਫਿਰ ਆਪਣਾ ਡਿਜ਼ਾਈਨ ਬਹੁਤ ਵਧੀਆ ਬਣ ਕੇ ਆਊਗਾ। ਤੇ ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਤੇ ਸੌਖਾ ਵੀ ਬਹੁਤ ਹੈ ਤੇ ਸੋਹਣਾ ਵੀ ਬਹੁਤ ਲੱਗਦਾ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਆਪਾਂ ਉਲਟੀ ਸਿਲਾਈ ਬਣਾ ਲਈ ਆ, ਸਿੱਧੇ ਪਾਸੇ ਹੈਗੇ ਆਪਾਂ ਤੇ ਆਪਾਂ ਸਟਾਰਟ ਕਰਦੇ ਹਾਂ ਜੀ ਡਿਜ਼ਾਈਨ ਬਣਾਉਣ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਲੈਣ ਜੀ। ਹਲੋ ਜੀ, ਆਪਾਂ ਗੱਲਾਂ ਕਰਦੇ ਕਰਦੇ ਚਾਰ ਕੁੰਡੇ ਆਪਾਂ, ਇੱਕ ਕੁੰਡਾ ਆਪਾਂ ਤਾਰਿਆ, ਚਾਰ ਕੁੰਡੇ ਆਪਾਂ ਉਲਟੇ ਬਣਾ ਲਏ। ਇੱਥੇ ਹੁਣ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ ਸਿੱਧਾ। ਚਾਰ ਕੁੰਡੇ ਉਲਟੇ ਬਣਾਉਣ ਤੋਂ ਬਾਅਦ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ ਤੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਤੇ ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ। ਸੌਰੀ ਜੀ, ਆਹ ਦੋਵਾਂ ਦਾ ਇੱਕ ਬਣਾਉਣਾ ਜਦੋਂ ਆਪਾਂ ਧਾਗਾ ਆਪਣੇ ਵੱਲ ਕਰਾਂਗੇ ਜੀ, ਇਸ ਤਰ੍ਹਾਂ ਦੋਵਾਂ ਦਾ ਇੱਕ। ਤੇ ਜਿਹੜਾ ਆਹ ਆਪਣਾ ਇੱਕ ਕੁੰਡਾ ਹੈ, ਇਹਦੇ ਤੋਂ ਆਪਾਂ ਇੱਕ ਵਾਰੀ ਉਲਟਾ ਬਣਾਇਆ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਵਾਰ ਸਿੱਧਾ ਬਣਾਇਆ, ਫਿਰ ਧਾਗਾ ਅੱਗੇ ਕਰਕੇ ਇੱਕ ਵਾਰ ਉਲਟਾ। ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾ ਲਏ ਜੀ। ਤੇ ਹੁਣ ਆਪਾਂ ਫੇਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਹੁਣ ਆਪਣੇ ਆਹ ਦੇਖਦੇ ਹਾਂ, ਦੋ, ਚਾਰ, ਛੇ, ਅੱਠ, ਦਸ ਤੇ ਇੱਕ, ਗਿਆਰਾਂ ਕੁੰਡੇ ਹੋ ਗਏ ਜੀ। ਆਪਣਾ ਇੱਕ ਡਿਜ਼ਾਈਨ ਹੋ ਗਿਆ ਇੱਥੋਂ ਤੱਕ। ਇੱਥੇ ਆਪਾਂ ਫਿਰ ਚਾਰ ਕੁੰਡੇ ਬਣਾਵਾਂਗੇ ਜੀ ਉਲਟੇ, ਦੋ, ਤਿੰਨ, ਚਾਰ, ਫਿਰ ਧਾਗਾ ਪਿੱਛੇ ਕਰਾਂਗੇ।
ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਦੋ ਕੁੰਡਿਆਂ ਦਾ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ ਆਪਣੇ ਵੱਲ ਧਾਗਾ ਕਰਕੇ, ਅਤੇ ਇਸ ਕੁੰਡੇ ਨੂੰ ਆਪਾਂ ਫਿਰ ਇੱਕ ਵਾਰੀ ਬਣਾਇਆ, ਇੱਕ ਵਾਰੀ ਆਪਾਂ ਉਲਟਾ ਬਣਾ ਲਿਆ, ਇੱਕ ਵਾਰ ਸਿੱਧਾ, ਫਿਰ ਇੱਕ ਵਾਰ ਉਲਟਾ, ਤਿੰਨ ਕੁੰਡੇ ਬਣਾ ਲਏ ਆਪਾਂ। ਅਤੇ ਅਗਲੇ ਦੋ ਕੁੰਡਿਆਂ ਤੋਂ ਫਿਰ ਆਪਾਂ ਇੱਕ ਕੁੰਡਾ ਬਣਾ ਲਵਾਂਗੇ, ਇੱਕ ਕੁੰਡਾ ਸਿੱਧਾ। ਅਤੇ ਆਪਣਾ ਫਿਰ ਇੱਥੇ ਦੂਜਾ ਡਿਜ਼ਾਈਨ ਹੋ ਗਿਆ ਦੋ, ਚਾਰ, ਛੇ, ਅੱਠ, ਦਸ ਅਤੇ ਗਿਆਰਾਂ। ਆਹ ਵਾਲੇ ਚਾਰ ਕੁੰਡੇ ਆਪਾਂ ਫਿਰ ਉਲਟੇ ਬਣਾ ਲਵਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਉਲਟੀ ਸਿਲਾਈ ਇਹਦੇ 'ਚ ਆਪਾਂ ਪੂਰੀ ਉਲਟੀ ਬਣਾਉਣੀ ਆ। ਉਲਟੀ ਸਿਲਾਈ ਆਪਾਂ ਇਹਦੇ ਵਿੱਚ ਆਪਾਂ ਇੱਕ ਸਿਲਾਈ ਬਣਾ ਕੇ ਦਿਖਾ ਦਿੰਨੇ ਆ, ਪੂਰੀ ਸਿਲਾਈ ਉਲਟੀ ਬਣੂਗੀ। ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲੈਣੇ ਆ। ਸਿੱਧੇ ਪਾਸੇ ਆ ਕੇ ਜਦੋਂ ਆਪਾਂ ਇਹ ਕੁੰਡੇ ਉਲਟੇ ਬਣਾਉਣੇ ਆ, ਚਾਰ ਕੁੰਡੇ ਉਲਟੇ ਬਣਾਵਾਂਗੇ। ਇੱਕ ਕੁੰਡਾ ਆਪਾਂ ਤਾਰ ਲਿਆ, ਚਾਰ ਕੁੰਡੇ ਆਪਾਂ ਉਲਟੇ ਬਣਾ ਲਏ। ਹੁਣ ਜਿਹੜੇ ਆਪਣੇ ਆ ਸੱਤ ਕੁੰਡੇ ਆਪਣੇ ਕੋਲੇ, ਇਹ ਆਪਾਂ ਸਿੱਧੇ ਬਣਾਵਾਂਗੇ ਜੀ। ਅੱਜ ਆਪਾਂ ਸੱਤ ਕੁੰਡੇ ਸਿੱਧੇ ਬਣਾ ਲਏ। ਅਗਲੇ ਚਾਰ ਕੁੰਡੇ ਫਿਰ ਆਪਾਂ ਉਲਟੇ ਬਣਾਵਾਂਗੇ,
ਲੋਹੇ ਦੇ ਫਰੇਮਾਂ ਹੀ ਖਤਮ ਹੋ ਗਈਆਂ ਨੇ।
ਸੱਤ ਕੁੰਡੇ ਫਿਰ ਸਿੱਧੇ।
ਚਾਰ ਕੁੰਡੇ ਆਪਾਂ ਉਲਟੇ ਬਣਾ ਲਏ, ਇੱਕ ਕੁੰਡਾ ਸਿੱਧਾ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ, ਬਣਾ ਕੇ ਫਿਰ ਆਪਾਂ ਮਿਲਦੇ ਹਾਂ। ਆ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਕੇ ਆਪਾਂ ਚਾਰ ਕੁੰਡੇ ਉਲਟੇ ਬਣਾ ਲਏ ਸੀਗੇ ਤੇ ਹੁਣ ਆਪਾਂ ਫਿਰ ਆਹ ਵਾਲਾ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ ਤੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ। ਇੱਕ ਵਾਰੀ ਆਪਾਂ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰਾਂਗੇ, ਇੱਕ ਵਾਰੀ ਸਿੱਧਾ ਆਪਣੇ ਵੱਲ ਕਰਕੇ ਫਿਰ ਇੱਕ ਵਾਰ ਉਲਟਾ, ਦੋ ਕੁੰਡਿਆਂ ਦਾ ਫਿਰ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਸਿੱਧਾ। ਜੇ ਆਪਾਂ ਚਾਰ ਕੁੰਡੇ ਉਲਟੇ ਬਣਾਏ, ਇੱਕ ਕੁੰਡਾ ਸਿੱਧਾ ਬਣਾਇਆ, ਦੋਵਾਂ ਦਾ ਇੱਕ, ਇੱਕ ਤੋਂ ਤਿੰਨ, ਫਿਰ ਦੋਵਾਂ ਦਾ ਇੱਕ, ਫਿਰ ਇੱਕ ਕੁੰਡਾ ਸਿੱਧਾ, ਦੋ ਕੁੰਡੇ ਸੌਰੀ ਚਾਰ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਦੋਵਾਂ ਦਾ ਇੱਕ, ਇੱਕ ਕੁੰਡੇ ਤੋਂ ਤਿੰਨ ਕੁੰਡੇ, ਇੱਕ ਵਾਰੀ ਸਿੱਧਾ, ਇੱਕ ਵਾਰੀ ਉਲ ਸੌਰੀ ਇੱਕ ਵਾਰੀ ਉਲਟਾ, ਇੱਕ ਵਾਰੀ ਸਿੱਧਾ, ਫਿਰ ਤੀਜੀ ਵਾਰ ਉਲਟਾ, ਫਿਰ ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਤੇ ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਆ ਲਓ ਜੀ, ਆਪਾਂ ਚਾਰ ਡਿਜ਼ਾਈਨ ਬਣਾਏ ਇਸੇ ਤੇ ਹੀ, ਆਪਾਂ ਅੱਜ ਜ਼ਿਆਦਾ ਨਹੀਂ ਬਣਾਇਆ ਤੇ ਆਪਾਂ ਇਸੇ ਤੇ ਤੁਹਾਨੂੰ ਦੱਸਤਾ ਤੇ ਤੁਸੀਂ ਵੀਡੀਓ ਪੂਰੀ ਚੰਗੀ ਤਰ੍ਹਾਂ ਦੇਖ ਲਿਓ। ਡਿਜ਼ਾਈਨ ਬਹੁਤ ਸੋਹਣਾ ਹੈ ਜੀ ਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਆਸਾਨ ਹੈ ਤੇ ਸੋਹਣਾ ਵੀ ਬਹੁਤ ਲੱਗਦਾ ਦੇਖੋ ਜੀ। ਤੇ ਇਹੀ ਆਪਾਂ ਗਿਆਰਾਂ ਗਿਆਰਾਂ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਚਾਰ ਸਿਲਾਈਆਂ ਆਪਣੀਆਂ ਡਿਜ਼ਾਈਨ ਦੀਆਂ ਪੈਂਦੀਆਂ ਜੀ। ਇੱਕ ਸਿਲਾਈ ਦਾ ਡਿਜ਼ਾਈਨ ਹੈ, ਤਿੰਨ ਸਿਲਾਈਆਂ ਆਪਾਂ ਵਿੱਚੋਂ ਪਲੇਨ ਕੱਢਣੀਆਂ ਤੇ ਬਸ ਇੰਨਾ ਸੌਖਾ ਡਿਜ਼ਾਈਨ ਤਾਂ ਬਹੁਤ ਜਲਦੀ ਬਣਨ ਵਾਲਾ ਜੀ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ ਤੇ ਕਮੈਂਟ ਵੀ ਕਰ ਦਿਓ ਸੋਹਣਾ ਜਿਹਾ। ਤੇ ਚਲੋ ਜੀ, ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ ਮਿਲਦੇ ਹਾਂ ਤੇ ਜ਼ਰੂਰ ਜ਼ਰੂਰ ਟਰਾਈ ਕਰਿਓ। ਚਲੋ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।